ਬਟਾਲਾ ਰੋਡ ਤੇ ਸਥਿਤ ਪਿੰਡ ਘਣਈਏ ਕੇ ਬਾਂਗਰ ਵਿਖੇ ਉਸ ਵੇਲੇ ਭਾਰੀ ਹੰਗਾਮਾ ਵੇਖਣ ਨੂੰ ਮਿਲਿਆ ਜਦੋਂ ਸੁਨਿਆਰੇ ਇੰਦਰਜੀਤ ਸਿੰਘ ਲਵਲੀ ਦੇ ਘਰ ਕੁਝ ਲੜਕੇ ਆ ਗਏ ਅਤੇ ਧਮਕੀਆਂ ਦੇਣ ਲੱਗ ਪਏ ਕਿ ਤੁਹਾਡੇ ਮੁੰਡੇ ਦਾ ਕੰਡਾ ਕੱਢ ਦੇਣਾ ਹੈ। ਉਸ ਵੇਲੇ ਘਰ ਦੇ ਵਿੱਚ ਇਕੱਲੀਆਂ ਔਰਤਾਂ ਹੀ ਮੌਜੂਦ ਸਨ, ਪਰ ਇਸ ਦੌਰਾਨ ਘਰ ਦੀ ਔਰਤ ਦੇ ਵੱਲੋਂ ਫੋਨ ਕਰਨ ਤੇ ਸੁਨਿਆਰਾ ਲਵਲੀ ਆਪਣੇ ਸਾਥੀਆਂ ਸਮੇਤ ਘਰ ਪਹੁੰਚ ਗਿਆ, ਜਿੱਥੇ ਕਿ ਉਹਨਾਂ ਨੇ ਦੋ ਲੜਕਿਆਂ ਨੂੰ ਕਾਬੂ ਕਰ ਲਿਆ, ਜਦਕਿ ਬਾਕੀ ਦੋ ਉੱਥੋਂ ਭੱਜਣ ਦੇ ਲਈ ਚਾਰ ਭੱਜਣ ਦੇ ਵਿੱਚ ਸਫਲ ਹੋ ਗਏ। ਸੁਨਿਆਰੇ ਇੰਦਰਜੀਤ ਸਿੰਘ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਕਾਬੂ ਕੀਤੇ ਲੜਕਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਅਜੀਤ ਸਿੰਘ ਲਵਲੀ, ਲਵਲੀ ਜੁਐਲਰ ਦਾ ਮਾਲਕ, ਤੇ ਮੇਰਾ ਪਿੰਡ ਆ ਘਣੀਏ ਬਾਂਗਰ। ਮੈਨੂੰ ਘਰੋਂ ਅੱਜ ਫੋਨ ਆਇਆ ਵੀ ਦੋ ਤਿੰਨ ਗੁੰਡਾ ਅਨਸਰ ਜਿਹੜੇ ਆ ਘਰ ਦਾ ਬੂਹਾ ਖੜਕਾਉਣ ਡਏ ਆ, ਬੂਹਾ ਖੋਲੀਏ ਕਿ ਨਾ? ਮੈਂ ਕਿਹਾ ਨਹੀਂ, ਬਾਹਰੋਂ ਹੀ ਗੱਲ ਸੁਣੋ ਇਹਨਾਂ ਦੀ। ਕਹਿੰਦੇ ਵੀ ਮੇਰੀ ਘਰ ਦੀ ਨੂੰ, ਮੇਰੀ ਘਰ ਵਾਲੀ ਰੁਪਿੰਦਰ ਕੌਰ ਨੂੰ ਕਹਿੰਦੇ ਤੇਰੇ ਮੁੰਡੇ ਦਾ ਕੰਡਾ ਕੱਢ ਦੇਣਾ ਅਸੀਂ। ਮੈਂ ਕਿਹਾ ਵੀ ਕਿਹੜੀ ਗੱਲ ਆ, ਕੀ ਗੱਲ ਹੋ ਗਈ ਆ, ਇਹਨਾਂ ਨੂੰ ਪੁੱਛੋ ਸਹੀ। 10 ਮਿੰਟ ਲੱਗਦੇ ਆ ਜੀ fatehgarh churian ਤੋਂ ਆਉਣ ਤੇ, ਤੇ ਮੈਂ ਫੋਨ ਤੇ ਹੀ ਹੋਲਡ ਤੇ ਰਿਹਾ ਉਹਦੇ ਨਾਲ ਆਪਣੀ ਨਾਲ ਦੀ ਦੇ, ਤੇ ਆਣ ਕੇ 6 ਜਣੇ ਜਿਹੜੇ ਭੱਜ ਗਏ ਆ ਮੋਟਰਸਾਈਕਲਾਂ ਦੇ ਉੱਤੇ ਤੇ 2 ਜਣੇ ਸਾਡੇ ਕਾਬੂ ਆਏ ਆ। ਉਹਨਾਂ ਦੋਵਾਂ ਨੂੰ ਅਸੀਂ ਪੁੱਛਣ ਡਏ ਆ ਵੀ ਕੀ ਗੱਲ ਹੋਈ ਆ। ਮੰਨ ਲਓ ਮੇਰਾ ਸੁਨਿਆਰੇ ਦਾ ਕੰਮ ਆ, ਕੋਈ ਲੁੱਟ ਖੋਹ ਹੋ ਜਾਂਦੀ ਆ ਜਾਂ ਮੇਰੇ ਬੱਚੇ ਦਾ ਨੁਕਸਾਨ ਹੋ ਜਾਂਦਾ ਤੇ ਇਹਦਾ ਜ਼ਿੰਮੇਵਾਰ ਕੌਣ ਆ? ਇਹ ਸ਼ਰਾਰਤੀ ਅਨਸਰ ਜਿਹੜੇ ਉਹਦੇ ਜ਼ਿੰਮੇਵਾਰ ਹੋਣਗੇ। ਠੀਕ ਹੈ ਜੀ। ਕੋਈ ਵੀ ਨੁਕਸਾਨ ਹੋ ਜਾਂਦਾ ਆ ਮੇਰਾ ਜਾਂ ਮੇਰੇ ਪਰਿਵਾਰ ਦਾ ਤੇ ਇਹ ਦੋਸ਼ੀ ਹੋਣਗੇ। ਜੇ ਇਹਨਾਂ ਦੀ ਕੋਈ ਗੱਲਬਾਤ ਸੀ ਮੈਨੂੰ ਦੱਸ ਦੇ। ਪੁਲਿਸ ਚੌਂਕੀ ਘਣੀਏ ਦੇ ਵਿੱਚ ਹੈਗੀ ਆ, ਥਾਣਾ ਫਤਿਹ ਘਣੀਏ ਕੇ ਬਾਂਗਰ ਹੈਗਾ ਹੈ, ਸਾਰਿਆਂ ਨੂੰ ਦੱਸ ਦੇ। ਸਾਡੇ ਹਲਕਾ ਵਿਧਾਇਕ ਬੈਠੇ ਆ, ਉਹਨਾਂ ਨੂੰ ਜਾ ਕੇ ਦੱਸ ਦੇ ਵੀ ਸਾਡੀ ਆਹ ਗੱਲ ਹੋਈ ਹੈ ਜੀ। ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਗੱਲ ਹੀ ਨਹੀਂ ਸਮਝੀ। ਸਿੱਧਾ ਆ ਕੇ ਜਨਾਨੀਆਂ ਨੂੰ ਧਮਕੀਆਂ ਵੀ ਤੇਰੇ ਮੁੰਡੇ ਦਾ ਅਸੀਂ ਕੰਡਾ ਕੱਢ ਦੇਣਾ। ਤੇ ਜੇ ਮੇਰੇ ਮੁੰਡੇ ਦਾ ਨੁਕਸਾਨ ਹੁੰਦਾ ਜਾਂ ਸਾਡੀ ਦੁਕਾਨ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਇਹ ਦੋਸ਼ੀ ਹੋਣਗੇ। ਠੀਕ ਹੈ ਜੀ।
ਮੇਰਾ ਨਾਂ ਜੀ ਯੁਵਰਾਜ ਸਿੰਘ ਆ। ਇਹ ਆਪਾਂ ਅੱਡੇ ਤੇ ਖਲੋਤੇ ਹਾਂ ਤੇ ਇਹ ਬੇਵਜ੍ਹਾ ਮੇਰੇ ਯਾਰ ਦੋਸਤ ਨਾਲ ਗੱਲਬਾਤ ਹੋਈ ਸੀ ਇਹਦੀ, ਤੇ ਇਹ ਆ ਕੇ ਉਹਨੂੰ ਅਬਿਊਸਿਵ ਲੈਂਗੁਏਜ ਯੂਜ਼ ਕਰਨ ਡਿਆ ਸੀ, ਗਾਲਾਂ ਕੱਢਣ ਡਿਆ ਸੀ। ਜਦੋਂ ਮੈਂ ਇਸ ਨੂੰ ਹਟਾਇਆ ਵੀ ਪਿੰਡ ਦੇ ਜਦੋਂ ਮੈਂ ਇਸ ਨੂੰ ਹਟਾਇਆ ਵੀ ਗਾਲਾਂ ਦੀ ਵਰਤੋਂ ਨਾ ਕਰੋ, ਤਾਂ ਇਸਨੇ ਕਿਹਾ ਵੀ ਅਸੀਂ ਜੋ ਸਾਡਾ ਜੋ ਜੀ ਕਰੂਗਾ ਅਸੀਂ ਉਹ ਕਰਾਂਗੇ, ਤੇ ਮੈਂ ਫਿਰ ਕਰਕੇ ਵਿਖਾਓ। ਇਸ ਕਾਰਨ ਇਹ ਮੈਨੂੰ ਪੁੱਠਾ ਸਿੱਧਾ ਬੋਲਿਆ ਤੇ ਪਿੰਡ ਦੇ ਮੋਹਤਬਾਰਾਂ ਨੇ ਮੈਨੂੰ ਗੱਡੀ 'ਚ ਬਿਠਾ ਕੇ ਤੋਰ ਦਿੱਤਾ। ਉਸ ਤੋਂ ਬਾਅਦ ਇਹਨਾਂ ਮੇਰੇ ਪਿੱਛੇ ਮੋਟਰਸਾਈਕਲ ਲਾਏ ਆ 5 7 9 ਜਾਣਿਆਂ ਨੇ ਤੇ ਕਾਲੇ ਅਫਗਾਨੇ ਤੱਕ ਮੇਰਾ ਪਿੱਛਾ ਕੀਤਾ ਵਾ। ਤੇ ਜਿਸ ਤੋਂ ਬਾਅਦ ਇਹ ਮੇਰੇ ਘਰੇ ਆ ਗਏ ਆ। ਘਰੇ ਆ ਕੇ ਮੇਰੀ ਮਾਂ ਨੂੰ ਕਹਿੰਦੇ ਆ ਵੀ ਤੁਹਾਡੇ ਮੁੰਡੇ ਦਾ ਇੱਕ ਦੇ ਦਿਨ 'ਚ ਕੰਡਾ ਕੱਢ ਦੇਣਾ ਹੈ। ਜਿਸ ਉਪਰੰਤ ਅਸੀਂ ਪਰਿਵਾਰ ਦੇ ਜੀ ਘਰੇ ਆਏ ਆ।
ਨਾਮ ਮੇਰਾ ਜਰਮਨਦੀਪ ਸਿੰਘ। ਜਰਮਨਦੀਪ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਸੀੜਾ ਜੀ।
ਕੀ ਇੱਥੇ ਕਿੱਧਰ ਆਏ?
ਇੱਥੇ ਦੱਸਣ ਹੀ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ।
ਅੱਛਾ, ਤੇ
ਬਸ ਇਹ ਗੱਲ ਵੀ ਅਸੀਂ ਇੱਥੇ ਆਏ ਆ ਤੇ ਅਸੀਂ ਅੰਦਰ ਬੈਠੇ ਆ, ਉਹਨਾਂ ਕੁੱਟਿਆ ਵਾ।
ਕਿੰਨੇ ਜਣੇ ਆਏ ਸੀ?
ਹਾਂਜੀ।
ਕਿੰਨੇ ਜਣੇ?
ਅਸੀਂ ਆਏ ਆ ਇੱਥੇ ਆਪਾਂ ਚਾਰ ਜਣੇ ਆ ਜੀ।
ਇਹ ਚਾਰੇ ਜਣੇ ਦੱਸਣ ਹੀ ਆਏ ਸੀ?
ਹਾਂਜੀ।
ਚਾਰੇ ਜਣੇ ਇਹਨਾਂ ਨੂੰ ਦੱਸਣ ਹੀ ਆਏ?
ਨਹੀਂ, ਉਹ ਦੋ ਜਣੇ ਜਿਨ੍ਹਾਂ ਰਾਹ ਦੱਸਿਆ ਉਹਨੂੰ।
ਤੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਤੁਹਾਡੀ ਇਸ ਤੋਂ ਪਹਿਲਾਂ?
ਪਹਿਲਾਂ ਇਹਦੇ ਨਾਲ ਨਹੀਂ ਕੋਈ ਗੱਲ ਹੋਈ, ਇਹ ਕਿਸੇ ਹੋਰ ਤੋਂ ਪੈਣ ਡਿਆ ਸਾਨੂੰ।
ਨਹੀਂ ਚਲੋ ਜੀ, ਉਹ ਤੇ ਫਿਰ ਤੁਸੀਂ ਉਹਨਾਂ ਨਾਲ ਕਰਨੀ ਸੀ ਨਾ, ਇਹਦੇ ਨਾਲ ਕਿੱਧਰ ਆਏ ਸੀ?
ਇਹ ਪਿਆ ਪਹਿਲਾਂ ਨੂੰ ਮਤਲਬ ਵੀ ਉਥੋਂ ਜੋ ਗੱਲ ਉੱਥੇ ਲੜਾਈ ਹੋਈ ਆ।
ਇਹ ਮੁੰਡੇ ਦਾ ਕੀ ਨਾਂ?
ਇਹਦਾ ਨਾਂ ਕੀ ਹੈ? ਇਹ ਯੁਵਰਾਜ।
ਇਹ ਕਿਸੇ ਦੀ ਲੜਾਈ 'ਚ ਪਿਆ ਸੀ?
ਹਾਂਜੀ, ਇਹ।
ਸਾਨੂੰ ਹੁਣੇ ਹੀ ਪਤਾ ਲੱਗਾ ਸੀ ਕਿ ਕੁਝ ਲੜਕੇ ਨੇ, ਇਹ ਪੜ੍ਹਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਘਣੀ ਕੇ ਬਾਂਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਤੇ ਵੀ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ ਨਾ। ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਤਹਿ ਤੱਕ ਜਾ ਕੇ ਇਹ ਅਸੀਂ ਤਫਤੀਸ਼ ਕਰਾਂਗੇ। ਅੱਛਾ, ਇਹ ਇਨੀਸ਼ੀਅਲ ਸਟੇਜ ਹੈਗੀ ਹੈ, ਕਾਫੀ ਲੋਕ ਆਏ ਆ।